ਸਿਰਫ ਤੇਰੇ ਇੱਕ ਇਸ਼ਾਰੇ ਤੇ ਜੇ ਕੋਈ ਜ਼ਿੰਦਗੀ ਵਾਰੇ ਤੇ, ਚੰਨ ਚਾਨਣੀ ਤਾਰੇ ਤੇ, ਚਾਰੇ ਤਰਫੇ ਲਾਰੇ ਤੇ, ਸੂਰਜ ਡੁੱਬ ਕੇ ਮਰ ਜਾਏਗਾ ਤੂੰ ਜੇ ਵਾਲ ਖਿਲਾਰੇ ਤੇ। ਬੰਦੇ ਦੇ ਵਿੱਚ ਅੱਲਾ ਹੈ, ਬੰਦੇ ਦੇ ਵਿੱਚ ਅੱਲਾ ਹੈ, ਬੰਦਾ ਬੰਦਾ ਮਾਰੇ ਤੇ, ਕਿਸਮਤ ਹਾਰ ਜਾਂਦੀ ਹੈ ਬੰਦਾ ਹਿੰਮਤ ਹਾਰੇ ਜੇ। ਮੈਂ ਸਾਬਰ ਨਹੀਂ ਰਹਿ ਸਕਦਾ, ਮੈਂ ਸਾਬਰ ਨਹੀਂ ਰਹਿ ਸਕਦਾ ਜ਼ਾਲਮ ਕੋਈ ਵੰਗਾਰੇ ਤੇ, ਬੰਦੇ ਦੇ ਵਿੱਚ ਅੱਲਾ ਹੈ ਬੰਦਾ ਬੰਦਾ ਮਾਰੇ ਤੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਿਆਂ ਨੂੰ ਹਰੇ ਕ੍ਰਿਸ਼ਨਾ। ਬਰਸਾਨੇ ਵਰਿੰਦਾਵਨ ਕੌਣ ਕੌਣ ਗਿਆ ਜੀ? ਤਾਂ ਜਿਹੜੇ ਦੇਖੇ ਹੋਣੇ ਵਰਿੰਦਾਵਨ ਜਿਹੜੇ ਜਾਂਦੇ ਆ ਉਹ ਸ਼੍ਰੀ ਸ਼੍ਰੀ ਕ੍ਰਿਸ਼ਨ ਸ਼੍ਰੀ ਰਾਧਾ ਜੀ ਨੂੰ ਮੰਨਦੇ ਆ, ਤਾਂ ਉਹਨਾਂ ਦੇ ਮੱਥੇ ਤੇ ਤਿਲਕ ਜ਼ਰੂਰ ਹੁੰਦਾ ਵਾ। ਤੇ ਇੱਕ ਮੇਰੀ ਸਟੋਰੀ ਹੈ ਇੱਕ ਇਹ ਜੋ ਮੇਰਾ ਮੇਰਾ ਦੋ ਹਜ਼ਾਰ ਬਾਈ 'ਚ ਬੀਤੀ ਹੈ, ਤਾਂ ਮੈਂ ਇੱਕ ਸਟੋਰੀ ਸਾਂਝਾ ਕਰਨ ਜਾ ਰਿਹਾ ਤੁਹਾਡੇ ਨਾਲ। ਤਾਂ ਮੈਂ ਸਟੋਰੀ ਸਾਂਝਾ ਕਰਦੇ ਹਾਂ। ਇਹ ਮੇਰੀ ਸਟੋਰੀ ਸੀਗੀ ਜਦ ਮੈਂ ਆਫਿਸ 'ਚ ਕੰਮ ਕਰਦਾ ਸੀਗਾ। ਮੈਂ ਸੀ, ਮੇਰਾ ਦੋਸਤ ਸੀਗਾ ਇੱਕ, ਤੇ ਅਸੀਂ ਦੋਨਾਂ ਨੇ ਪਲਾਨ ਬਣਾਇਆ ਦਰਬਾਰ ਸਾਹਿਬ ਜਾਣ ਦਾ। ਦਰਬਾਰ ਸਾਹਿਬ ਪਲਾਨ ਜਾਣ ਦਾ ਪਲਾਨ ਬਣਾਇਆ। ਸ- ਸਾਡੀ ਟ੍ਰੇਨ ਸੀ ਸਵੇਰੇ ਦਸ ਵਜੇ। ਆਪਾਂ ਪੰਜਾਬ 'ਚ ਰਹਿੰਦੇ ਹਾਂ, ਟ੍ਰੇਨ ਆਈ ਸਾਡੀ ਗਿਆਰਾਂ ਵਜੇ। ਹਾਂ ਠੀਕ ਹੈ, ਟ੍ਰੇਨ ਆਈ ਜ਼ਰੂਰ, ਪਰ ਮੇਰੀ ਆਉਂਦੀ ਹੋਈ ਇੱਕ ਅਰਦਾਸ ਲੈ ਕੇ ਆਈ ਜੋ ਮੈਂ ਘਰ ਤੋਂ ਨਿਕਲਣ ਤੋਂ ਪਹਿਲਾਂ ਕੀਤੀ ਸੀਗੀ। ਮੈਂ ਘਰ ਤੋਂ ਨਿਕਲਣ ਤੋਂ ਪਹਿਲਾਂ ਬਸ ਇਹੀ ਕਿਹਾ ਸੀਗਾ ਕਿ ਬਾਬਾ ਜੀ ਮੇਰੇ ਨਾਲ ਰਿਹੋ, ਸਾਂਭ ਲਿਓ ਸਭ ਕੁਝ। ਟ੍ਰੇਨ 'ਚ ਮੈਂ ਚੜ੍ਹਿਆ ਵਾਂ ਅਤੇ ਜਿਹੜਾ ਪਿਛਲਾ ਤੇਜੀ ਸੀਗਾ ਮੇਰਾ ਉਹ ਪ- ਪਿੱਛੇ ਰਹਿ ਗਿਆ, ਜਾਂ ਕਹਿ ਲਓ ਮੇਰਾ ਟਰਨਿੰਗ ਪੁਆਇੰਟ ਸੀ ਲਾਈਫ ਦਾ। ਮੇਰੀ ਸੀਟ ਨੰਬਰ ਸੀਗੀ ਸਿਕਸਟੀ ਸੈਵਨ, ਸਿਕਸਟੀ ਏਟ। ਅਸੀਂ ਦੋ ਜਣੇ ਸੀਟ ਬੁੱਕ ਕਰਾਈ ਸੀ, ਸਲੀਪਰ ਸੀਟ। ਅਤੇ ਉੱਦਣ ਸਵੇਰੇ ਹੋਇਆ ਕਿ ਮੇਰੇ ਨਾਲ ਦੋਸਤ ਸੀਗਾ, ਉਹਦਾ ਐਮਰਜੈਂਸੀ ਪਲਾਨ ਬਣ ਗਿਆ, ਉਹਦਾ ਕੈਂਸਲ ਹੋ ਗਿਆ। ਉਹਦਾ ਕੈਂਸਲ ਹੋ ਗਿਆ, ਫਿਰ ਮੈਨੂੰ ਅ, ਇਕੱਲੇ ਨੂੰ ਜਾਣਾ ਪਿਆ। ਮੈਂ ਦਰਬਾਰ ਸਾਹਿਬ ਜਾਣਾ, ਮੱਥਾ ਟੇਕ ਕੇ ਆਉਣਾ ਵਾ। ਮੈਂ ਆਪਣੀ ਸੀਟ 'ਤੇ ਜਾ ਰਿਹਾ ਵਾਂ, sixty nine number sixty seven number seat ਸੀਗੀ। ਮੈਂ ਦੇਖਿਆ ਸਿਕਸਟੀ ਨਾਈਨ ਨੰਬਰ ਸੀਟ ਆ, ਉੱਥੇ ਨਾਲ ਕੁੜੀ ਬੈਠੀ ਹੈ ਸਿਕਸਟੀ ਨੰਬਰ ਸੀਟ 'ਤੇ। ਤੁਹਾਡੇ ਵਾਂਗੂ ਵਾਲ ਖ- ਖਿਲਰੇ ਹੋਏ ਹੈ, ਸੂਟ ਪਾਇਆ ਹੋਇਆ ਵਾ, ਜਮਾਂ ਗ- ਗ੍ਰੇ ਸੂਟ ਆ, ਵਾਈਟ ਉਹਦੀ ਪ- ਪਲਾਜ਼ੋ ਪਾਇਆ ਹੋਇਆ ਵਾ, ਬਲੈਕ ਬੈਗ ਰੱਖਿਆ ਹੋਇਆ ਵਾ। ਅਤੇ ਮੈਂ ਦੇਖ ਦੇਖਦੇ ਹੋਏ ਉਹਨੂੰ ਰੁਕ ਜਿਹਾ ਗਿਆ ਥੋੜ੍ਹਾ ਜਿਹਾ, ਹੈਰਾਨ ਜਿਹਾ ਹੋ ਗਿਆ। ਮਤਲਬ ਕਈ ਵਾਰ ਹੁੰਦਾ ਜਦੋਂ ਮੁੰਡਾ ਕੋਈ ਕੁੜੀ ਨੂੰ ਦੇਖਦਾ, ਮੁੰਡਾ ਹੈਰਾਨ ਹੁੰਦਾ ਵਾ। ਇਹ ਇੱਕ ਹੈਗੀ ਹੈ ਫਿਤਰਤ ਬਣੀ ਹੋਈ ਹੈ। ਮੈਂ ਵੀ ਸਹਿਮ ਗਿਆ। ਮੈਂ ਪੁੱਛਿਆ ਉਹਨੂੰ, ਸੀਟ ਮੇਰੀ ਸੀ ਵੈਸੇ ਉਹ, ਮੈਂ ਪੁੱਛਿਆ ਮੈਂ ਸੀਟ 'ਤੇ ਬਹਿ ਬਹਿ ਸਕਦਾ ਵਾਂ? ਤਾਂ ਉਹਨਾਂ ਨੇ ਕਿਹਾ ਇਹ ਤੁਹਾਡੀ ਸੀਟ ਹੈ? ਮੈਂ ਕਿਹਾ ਨਹੀਂ, ਹਾਂਜੀ। ਤਾਂ ਕਹਿੰਦੀ ਆਪਣਾ ਸੀਟ ਨੰਬਰ ਦਿਖਾ ਦਿਓ। ਮੈਂ ਸੀਟ ਨੰਬਰ ਦਿਖਾਇਆ, six seven sixty eight number seat ਸੀ। ਕਹਿੰਦੀ ਸੌਰੀ ਸੌਰੀ, ਅਤੇ ਤੁਹਾਡੀ ਸੀਟ ਹੈ, ਮੈਂ ਤੁਹਾਡੀ ਸੀਟ 'ਤੇ ਬੈਠੀ ਸੀਗੀ। ਕਹਿੰਦੀ ਮੈਂ ਇੱਥੇ ਦਰਬਾਰ ਸਾਹਿਬ ਜਾਣਾ ਸੀਗਾ। ਮੈਂ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ ਇੱਥੇ। ਉਹ ਬੈਗ ਚੁੱਕ ਕੇ ਜਾ ਰਹੇ ਸੀਗੇ, ਮੇਰੇ ਮਨ 'ਚ ਪਤਾ ਨਹੀਂ ਕੀ ਖਿਆਲ ਆਇਆ, ਮੈਂ ਕਿਹਾ ਰੁਕ ਜਾਓ। ਉਹ ਰੁਕ ਗਏ। ਮੈਂ ਤੁਸੀਂ ਇੱਥੇ ਬੈਠ ਸਕਦੇ ਹੋ। ਕਹਿੰਦੀ ਇਹ ਤੁਹਾਡੇ ਦੋਸਤ ਦੀ ਸੀਟ ਆ, ਨਾਲ ਡਬਲ ਸੀਟ ਆ। ਮੈਂ ਕਿਹਾ ਨਹੀਂ ਨਹੀਂ, ਐਕਚੁਅਲੀ ਮੇਰਾ ਦੋਸਤ ਆਉਣਾ ਸੀਗਾ, ਉਦੋਂ ਐਮਰਜੈਂਸੀ ਪਲਾਨ ਬਣ ਗਿਆ ਤਾਂ ਕੈਂਸਲ ਹੋ ਗਿਆ। ਤਾਂ ਕਹਿੰਦੀ ਜੇ ਟੀ ਟੀ ਆ ਗਿਆ। ਮੈਂ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ।
ਉਹ ਬਹਿ ਗਏ ਅਤੇ ਮੈਂ ਇੱਕ ਮੇਰੇ ਅੰਦਰ ਇੱਕ ਸ਼ੇਰ ਯਾਦ ਆਇਆ, ਜਿਵੇਂ ਕਿ ਮਹਿਕਾਉਂਦੀ ਹਵਾ ਨੇ ਮੇਰੀ ਆਰਜ਼ੂ ਜਿਵੇਂ ਪਛਾਣ ਲਈ ਹੋਵੇ, ਮੇਰੇ ਖਿਆਲਾਂ ਦੀ ਮਹਿਰਮ ਜਿਵੇਂ ਹੂ ਬਹੂ ਪਛਾਣ ਲਈ ਹੋਵੇ। ਉਹਦੇ ਮੁਖੜੇ 'ਤੇ ਰੌਣਕ ਅਤੇ ਹਲਕੀ ਜਿਹੀ ਚੁੱਪੀ ਛਾਈ ਹੋਈ ਸੀ। ਉਹਦੇ ਪੈਰਾਂ ਨੇ ਰਾਜ਼ ਲੁਕੋਏ ਹੋਏ ਸੀ ਅਤੇ ਫੁੱਲਾਂ 'ਚ ਮਾਲਾ ਪਾਈ ਹੋਈ ਸੀ। ਚਾਹੇ ਉਸ ਚਾਹੇ ਉਸ ਸ਼ਖਸ ਤੋਂ ਅਣਜਾਣ ਸੀ ਮੈਂ, ਉਸ ਪਲ 'ਚ ਸਮਾ ਗਿਆ ਸੀ, ਚਾਹੇ ਮੈਂ ਅਣਜਾਣ ਸੀ ਮੈਂ। ਅਤੇ ਇੱਥੋਂ ਮੇਰੀ ਸ਼ੁਰੂਆਤ ਹੋਈ ਮੇਰੀ ਜ਼ਿੰਦਗੀ ਦੀ। ਤਾਂ ਅਸੀਂ ਰਸਤੇ 'ਚ ਜਾ ਰਹੇ ਹਾਂ ਅਤੇ ਉਹਨਾਂ ਮੇਰੇ ਤੋਂ ਪੁੱਛਿਆ, ਤੁਸੀਂ ਦਰਬਾਰ ਸਾਹਿਬ ਜਾ ਜਾ ਰਹੇ ਹੋ? ਮੈਂ ਕਿਹਾ ਹਾਂਜੀ। ਅਤੇ ਮੈਂ ਕਿਹਾ ਤੁਸੀਂ ਕਿੱਥੇ ਜਾ ਰਹੇ ਹੋ? ਕਹਿੰਦੀ ਮੈਂ ਵੀ ਦਰਬਾਰ ਸਾਹਿਬ ਜਾ ਰਹੀ ਹਾਂ। ਇਹ ਕਹਿੰਦੀ ਮੈਂ ਕਾਫੀ ਦੇਰ ਤੋਂ ਪਹਿਲਾਂ ਪਲਾਨ ਬਣਾ ਰਹੀ ਸੀਗੀ, ਤਾਂ ਹੁਣ ਜਾ ਕੇ ਸਬੱਬ ਬਣਿਆ। ਮੈਂ ਕਿਹਾ ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਦਰਬਾਰ ਸਾਹਿਬ ਜਾਣ ਦਾ ਮੌਕਾ ਬਹੁਤ ਘੱਟ ਮਿਲਦਾ ਅਤੇ ਖੁਸ਼ਕਿਸਮਤ ਨੇ ਜਿਹੜੇ ਜਾਂਦੇ ਨੇ। ਤਾਂ ਤਾਂ ਪਹਿਲਾਂ ਕੁੜੀ ਬਾਰੇ ਦੱਸਦਾ। ਤਾਂ ਕੁੜੀ ਇਸਕੌਨ ਟੈਂਪਲ ਤੋਂ ਸੀਗੀ। ਇਸਕੌਨ ਟੈਂਪਲ ਬਾਰੇ ਕੌਣ ਕੌਣ ਜਾਣਦਾ ਇੱਥੇ? ਇਸਕੌਨ ਟੈਂਪਲ ਉਹਦੇ ਜਿਹੜੇ ਸ਼੍ਰੀ ਕ੍ਰਿਸ਼ਨ ਸ਼੍ਰੀ ਰਾਧਾ ਨੂੰ ਮੰਨਦੇ ਆ। ਇਸਕੌਨ ਟੈਂਪਲ 'ਚ ਉਹਦੇ ਮੱਥੇ 'ਤੇ ਤਿਲਕ ਸੀਗਾ ਅਤੇ ਗਲ 'ਚ ਮਾਲਾ ਪਾਈ ਹੋਈ ਸੀਗੀ। ਅਤੇ ਤਾਂ ਮੈਂ ਕੁ- ਕੁੜੀ ਨੂੰ ਪੁੱਛਿਆ ਕਿ ਉਹ ਕੁੜੀ ਇਕੱਲੀ ਸੀਗੀ, ਮੈਂ ਮੁੰਡੇ ਦੇ ਮਨ 'ਚ ਖਿਆਲ ਆਉਂਦਾ ਹੁੰਦਾ ਕੁੜੀ ਇਕੱਲੀ ਹੈ ਤਾਂ ਮਤਲਬ ਕਿਸ ਤਰ੍ਹਾਂ ਜਾ ਰਹੀ ਹੈ। ਮੈਂ ਕਿਹਾ ਤੁਸੀਂ ਇਕੱਲੇ ਜਾ ਰਹੇ ਹੋ? ਅਤੇ ਕਿ ਤਾਂ ਕਹਿੰਦੀ ਹਾਂ, ਅਤੇ ਪਰ ਕਹਿੰਦੀ ਉੱਥੇ ਜਾ ਕੇ ਮੇਰਾ ਕੋਈ ਇੰਤਜ਼ਾਰ ਕਰ ਰਿਹਾ ਵਾ। ਜਦੋਂ ਉਹਨੇ ਕਿਹਾ ਕਿ ਮੇਰਾ ਇੰਤਜ਼ਾਰ ਕਰ ਰਿਹਾ ਵਾ, ਮੈਂ ਡਰ ਗਿਆ। ਮੁੰਡੇ ਦੇ ਮਨ 'ਚ ਖਿਆਲ ਆਊਗਾ ਹੀ ਕਿ ਉਹਦਾ ਕੋਈ ਇੰਤਜ਼ਾਰ ਕਰ ਰਿਹਾ ਵਾ, ਇਹ ਨਹੀਂ ਪਤਾ ਮੁੰਡਾ ਕੁੜੀ। ਮੈਂ ਡਰ ਗਿਆ, ਮੈਂ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਗਿਆ। ਅਤੇ ਤੇ ਕਹਿੰਦੇ ਜੀ ਤੁਸੀਂ? ਮੈਂ ਕਿਹਾ ਮੈਂ ਇਕੱਲਾ ਵਾਂ, ਮੇਰੇ ਦੋਸਤ ਦਾ ਪਲਾਨ ਕੈਂਸਲ ਹੋ ਗਿਆ, ਮੈਂ ਇਕੱਲਾ ਜਾ ਰਿਹਾ। ਤਾਂ ਅਸੀਂ ਥੋੜ੍ਹਾ ਮੁਸਕਰਾਏ। ਅਤੇ ਇਸ ਤੋਂ ਬਾਅਦ ਤਾਂ ਤਾਂ ਮੇਰੇ ਮਨ 'ਚ ਥੋੜ੍ਹੀ ਰੁਚੀ ਸੀਗੀ। ਤਾਂ ਮੈਂ ਪੁੱਛਿਆ, ਮੈਂ ਤੁਹਾਡੇ ਮੱਥੇ ਤਿਲਕ ਕਿਹੜਾ, ਸੌਰੀ ਕਿ ਮੇਰੇ ਮਨ 'ਚ ਰੁਚੀ ਮੈਂ ਜਾਣਨ ਦੀ। ਤਾਂ ਕਹਿੰਦੀ ਕੋਈ ਗੱਲ ਨਹੀਂ। ਤਾਂ ਕਹਿੰਦੀ ਮੈਂ ਓਫੀਸ਼ੀਅਲੀ ਬਰਸਾਨੇ ਤੋਂ ਹਾਂ। ਤਾਂ ਕਹਿੰਦੀ ਮੈਂ ਹਜੇ ਇੱਥੋਂ ਦਰਬਾਰ ਸਾਹਿਬ ਜਾ ਰਹੀ ਹਾਂ। ਤਾਂ ਕਹਿੰਦੀ ਇਹ ਜਿਹੜਾ ਮੈਂ ਤਿਲਕ ਆ, ਮੈਂ ਕੰਠੀ ਹੈ, ਸਾਡੇ ਜਿਹੜੇ ਗੁਰੂ ਜੀ ਆ ਉਹਨਾਂ ਦਿੱਤਾ ਹੋਇਆ ਵਾ। ਤਾਂ ਕਹਿੰਦੀ ਜਦੋਂ ਅਸੀਂ ਇੱਕ ਧਰਮ ਨੂੰ ਮੰਨਦੇ ਹਾਂ ਨਾ, ਤਾਂ ਹੋਰ ਧਰਮ ਆਪਣੇ ਆਪ ਸਾਨੂੰ ਅਪਣਾ ਲੈਂਦੇ ਆ। ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਇੱਕ ਬਰਸਾਨੇ ਦੀ ਕੁੜੀ ਇੱਥੋਂ ਛੇ ਸੌ ਕਿਲੋਮੀਟਰ ਦੂਰ ਰਹਿੰਦੀ ਹੈ, ਉਹ ਪੰਜਾਬ ਆਈ ਹੈ। ਮੈਂ ਕਿਹਾ ਆਪਾਂ ਮੈਂ ਸਿੱਖ ਹੋ ਕੇ ਮੈਂ ਮੰਦਰ ਨਹੀਂ ਜਾ ਸਕਦਾ, ਮਸਜਿਦ ਨਹੀਂ ਜਾ ਸਕਦਾ, ਈਸਾਈ ਮੰਦਰ ਨਹੀਂ ਜਾ ਸਕਦਾ? ਤਾਂ ਮੈਨੂੰ ਬੜੀ ਹੈਰਾਨੀ ਹੋਈ ਇਹ ਗੱਲਾਂ ਸੁਣ ਕੇ। ਤਾਂ ਜਦੋਂ ਇਹ ਗੱਲਾਂ ਉਹਨੇ ਦੱਸੀਆਂ ਤਾਂ ਮੈਂ ਆਪਣੇ ਅੰਦਰ ਬੰਨ੍ਹ ਲਈਆਂ, ਜੋ ਮੈਂ ਟਰਨਿੰਗ ਪੁਆਇੰਟ ਸੀ, ਮੇਰੇ ਟਰਨਿੰਗ ਪੁਆਇੰਟ ਦਾ। ਤਾਂ ਉਸ ਤੋਂ ਬਾਅਦ ਇੱਕ ਉਹ ਸਮਾਂ ਆਇਆ ਜੋ ਮੈਨੂੰ ਚੇਂਜ ਕਰ ਗਿਆ। ਉੱਥੇ ਸਟੇਸ਼ਨ ਪਹੁੰਚੀ, ਉੱਥੇ ਚਾਰ ਮੁੰਡੇ ਚੜ੍ਹੇ। ਚਾਰ ਮੁੰਡੇ ਸੀਗੇ, ਜੋ ਸੀਟ ਨੰਬਰ ਸੀਗਾ sixty nine, seventy, seventy one, seventy two. ਜਦ ਮੁੰਡੇ ਚੜ੍ਹਦੇ ਆ, ਕੁੜੀ ਬੈਠੀ ਆ, ਮੁੰਡੇ ਦੀ ਫਿਤਰਤ ਆ, ਕੁੜੀ ਦੇਖ ਲਈ ਟਰਾਈ ਕਰਨੀ ਕਰਨੀ ਅਸੀਂ, ਇਹ ਪੰਜਾਬ ਆ, ਜਿੱਥੇ ਕੁੜੀ ਦਿਸਦੀ ਹੈ ਟਰਾਈ ਕਰਨੀ, ਸਾਡੀ ਫਿਤਰਤ ਹੈ ਇਹ। ਤਾਂ ਮੁੰਡਿਆਂ ਨੇ ਸੇਮ ਉਹੀ ਕੀਤਾ। ਮੁੰਡਿਆਂ ਨੇ ਅੱਗੇ ਦੋ ਸਟੇਸ਼ਨ ਹੁੰਦੇ ਆ, ਜਦ ਉਦੋਂ ਪਤੇ ਉਹ ਪਾਉਂਦੇ ਜਲੰਧਰ, ਜਲੰਧਰ ਤੋਂ ਅੱਗੇ ਦੋ ਸਟੇਸ਼ਨ ਹੁੰਦੇ, ਹਮੀਰਾ ਅਤੇ ਸੁਬਾਨਪੁਰ। ਜਦੋਂ ਜਾਇਓ ਤੁਸੀਂ ਨੋਟਿਸ ਕਰਿਓ, ਉਹ ਹਮੀਰਾ ਅਤੇ ਸੁਬਾਨਪੁਰ ਜਾ ਕੇ ਮੁੰਡਿਆਂ ਨੇ ਨਾਕਾਮ ਕੋਸ਼ਿਸ਼ ਕੀਤੀ ਟੀਜ਼ ਕਰਨ ਦੀ। ਤਾਂ ਮੈਂ ਵੀ ਸਭ ਕੁਝ ਦੇਖ ਰਿਹਾ ਸੀਗਾ, ਮੈਨੂੰ ਲੱਗਾ ਸੀ ਕਿ ਮੇਰੀ ਰਿਸਪੋਂਸੀਬਿਲਟੀ ਹੈ ਇੱਕ ਕਿ ਕੁੜੀ ਨੂੰ ਸੰਭਾਲਣਾ, ਪਰ ਉਸ ਵੇਲੇ ਜੋ ਰੱਬ ਦੀ ਮਰਜ਼ੀ ਹੁੰਦੀ ਹੈ।
ਤਾਂ ਮੁੰਡੇ ਟੀਜ਼ ਕਰ ਰਹੇ ਸੀਗੇ ਕੁੜੀ ਨੂੰ। ਤਾਂ ਮੈਂ ਜਾ ਕੇ ਮੈਂ ਮੈਂ ਉੱਠਿਆ ਸੀਟ ਤੋਂ, ਤਾਂ ਉਹਨੇ ਮੇਰੀ ਬਾਂਹ ਫੜ ਲਈ ਅਤੇ ਕਿ ਨਹੀਂ, I will handle it. ਮੈਂ ਮੈਂ ਕਿਹਾ ਨਹੀਂ, ਮੈਂ ਜਾਊਂਗਾ। ਕਹਿੰਦੇ ਤੁਹਾਨੂੰ ਮੇਰੀ ਸਹੁੰ। ਤਾਂ ਮੈਂ ਤਾਂ ਮੈਂ ਬਹਿ ਗਿਆ। ਜਦੋਂ ਮੁੰਡੇ ਨੇ ਟੀਜ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੁੜੀ ਉੱਠੀ, ਉਹਨੇ ਹੱਥ 'ਚ ਰਿੰਗ ਪਾਈ ਹੋਈ ਸੀਗੀ, ਰਿੰਗ ਦਿਖਾਈ ਉਸ ਮੁੰਡੇ ਨੂੰ, ਕਹਿੰਦੇ ਮੇਰੀ ਮੰਗ ਹੈ, ਤੁਹਾਨੂੰ ਮੈਂ ਬੈ- ਬੈਠੀ ਦਿਸ ਗਈ, ਇਹ ਜੀ ਆਪਣਾ ਜੀਜਾ ਨੇ ਦੱਸਿਆ। ਤਾਂ ਇਹ ਗੱਲ ਹੋਈ ਤਾਂ ਮੈਂ ਬਿਲਕੁਲ ਹਿੱਲ ਚੁੱਕਾ ਸੀ, ਕਿਉਂਕਿ ਇਹ ਉਹ ਵਰਡ ਆ ਜੋ ਮੁੰਡਾ ਆਪਣੀ ਸਹੇਲੀ ਤੋਂ, ਵਾਈਫ ਤੋਂ ਸੁਣਨਾ ਚਾਹੁੰਦਾ ਵਾ, ਜੋ ਸਪੈਸ਼ਲ ਮੂਮੈਂਟ ਹੁੰਦਾ, ਅਤੇ ਉਹ ਸਪੈਸ਼ਲ ਮੂਮੈਂਟ ਮੇਰੇ ਇਸ ਸਾਹਮਣੇ ਆਏ ਕਿ ਬਣ ਜਾਊਗਾ, ਸੋਚਿਆ ਨਹੀਂ ਸੀਗਾ। ਤਾਂ ਮੈਂ ਉਹਨੂੰ ਜਾ ਕੇ ਕਿਹਾ ਕਿ ਉਹਨਾਂ ਸਮਝਾਉਂਦੇ ਹੋਰ ਵੀ ਤਰੀਕੇ ਸੀਗੇ, ਤੁਸੀਂ ਐਂ ਕਿਉਂ ਕਿਹਾ? ਤਾਂ ਕਹਿੰਦੀ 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 ਜੇ ਮੈਂ ਉਹਨਾਂ ਨੂੰ ਸਮਝਾਉਂਦੀ, ਉਹਨਾਂ ਨੇ ਸਮਝਣਾ ਸੀ। ਮੈਂ ਉਹਨਾਂ ਆਪਣੀ ਰੁ- ਅੰਗੂਠੀ ਦਿਖਾਤੀ, ਤੁਹਾਨੂੰ ਬੈਠੇ ਦਿਖਾਤਾ, ਉਹ ਸਮਝ ਗਏ, ਉਹ ਮੈਨੂੰ ਪਰੇਸ਼ਾਨ ਨਹੀਂ ਕਰਨਗੇ। ਤਾਂ ਉਸ ਤੋਂ ਬਾਅਦ ਜੋ ਮੈਨੂੰ ਖਿਆਲ ਮੇਰੇ ਮਨ 'ਚ ਆਇਆ ਕਿ ਜਿਹਨੂੰ ਰੱਬ ਤੋਂ ਮੰਗਣਾ ਨਾ ਪਵੇ ਉਹ ਮੁਹੱਬਤ ਹੁੰਦੀ ਹੈ, ਜਿਹਨੂੰ ਜਿਹਦੇ ਲਈ ਖੁਦ ਨੂੰ ਬਦਲਣਾ ਨਾ ਪਵੇ ਉਹ ਮੁਹੱਬਤ ਹੁੰਦੀ ਹੈ, ਜੋ ਚਿੜੀਆਂ ਦਰੱਖਤਾਂ ਨੂੰ ਵੀ ਚੁੱਪ ਕਰਾ ਦੇਵੇ ਉਹ ਮੁਹੱਬਤ ਹੁੰਦੀ ਹੈ, ਜੋ ਖਾਲੀ ਹੋਈ ਨੂੰ ਅੰਦਰੋਂ ਭਰਾ ਦੇਵੇ ਉਹ ਮੁਹੱਬਤ ਹੁੰਦੀ ਹੈ, ਜਿਹਦੇ ਉੱਤੇ ਐਬ ਨਫ਼ਰਤ ਦਾ ਅੰਸ਼ ਨਾ ਡਿੱਗੇ ਮੁਹੱਬਤ ਹੁੰਦੀ ਹੈ, ਜੋ ਕਦੀ ਸਵਾਰਥ ਨਾ ਦਿਸੇ ਉਹ ਮੁਹੱਬਤ ਹੁੰਦੀ ਹੈ, ਜੋ ਹੱਥਾਂ ਦੀ ਛੋਹ ਸੀਮਤ ਰਹਿ ਜਾਂਦੀ ਹੈ ਉਹ ਮੁਹੱਬਤ ਹੁੰਦੀ ਹੈ, ਜੋ ਚਾਰੋਂ ਤਰਫੀ ਹੋ ਕੇ ਵੀ ਤੁਹਾਡੇ ਕੋਲ ਆ ਕੇ ਬਹਿ ਜਾਂਦੀ ਹੈ ਉਹ ਮੁਹੱਬਤ ਹੁੰਦੀ ਹੈ, ਜੋ ਬਸ ਕਿਸੇ ਵਿੱਚ ਖੋ ਜਾਂਦੀ ਹੈ ਉਹ ਮੁਹੱਬਤ ਹੁੰਦੀ ਹੈ, ਜੋ ਬਸ ਹੋ ਜਾਂਦੀ ਹੈ ਉਹ ਮੁਹੱਬਤ ਹੁੰਦੀ ਹੈ। ਤਾਂ ਸਾਡਾ ਇਹ ਸਫ਼ਰ ਤੈਅ ਕਰਦਾ ਕਰਦਾ ਅਸੀਂ ਦਰਬਾਰ ਸਾਹਿਬ ਪਹੁੰਚ ਗਏ ਅਤੇ ਮੇਰੇ ਮਨ 'ਚ ਥੋੜ੍ਹੀ ਫੇਰ ਟੈਨਸ਼ਨ ਆ ਗਈ ਕਿਉਂਕਿ ਕੋਈ ਉਸਦਾ ਉੱਥੇ ਇੰਤਜ਼ਾਰ ਕਰ ਰਿਹਾ ਸੀਗਾ, ਮੁੰਡਾ ਸੀ ਕੁੜੀ ਸੀ ਇਹ ਨਹੀਂ ਪਤਾ। ਤਾਂ ਅਸੀਂ ਜੋ ਸਟੇਸ਼ਨ ਤੋਂ ਪੰਜ ਮਿੰਟ ਪਿੱਛੇ ਸੀਗੇ, ਮੈਂ ਕਿਹਾ ਤੁਸੀਂ ਫੋਨ ਕਰ ਲਓ, ਤੁਹਾਡਾ ਕੋਈ ਆ ਰਿਹਾ ਹੋਊਗਾ ਉੱਥੇ। ਤਾਂ ਉਹਨੇ ਫੋਨ ਕੀਤਾ, ਬੈਲ ਵੱਜੀ ਪਰ ਕਿਸੇ ਨੇ ਫੋਨ ਨਹੀਂ ਚੁੱਕਿਆ ਹੈਗਾ। ਦੋ ਵਾਰ ਕੀਤਾ, ਫੋਨ ਨਹੀਂ ਚੁੱਕਿਆ ਹੈਗਾ। ਮੈਨੂੰ ਲੱਗ ਰਿਹਾ ਸੀ ਸਕੂਨ ਆ ਰਿਹਾ ਸੀ, ਫੋਨ ਨਾ ਚੁੱਕੇ, ਮੈਂ ਕਿਹਾ ਫੋਨ ਨਾ ਚੁੱਕੇ ਨਾ। ਤਾਂ ਸਟੇਸ਼ਨ ਪਹੁੰਚ ਗਏ ਤਾਂ ਉਹਨਾਂ ਉਹਨਾਂ ਨੇ ਕਿਹਾ ਕਿ ਆਪਕਾ ਬਹੁਤ ਬਹੁਤ ਧੰਨਵਾਦ, ਆਪਨੇ ਹਮਾਰਾ ਸਫ਼ਰ ਮੇਂ ਧਿਆਨ ਸਾਥ ਦਿਆ। ਮੈਂ ਮੈਂ ਕਿਹਾ ਨਹੀਂ, ਇੱਦਾਂ ਕੋਈ ਗੱਲ ਨਹੀਂ, ਮੈਂ ਤੁਸੀਂ ਮੇਰਾ ਸਾਥ ਦਿੱਤਾ ਵਾ, ਇਹ ਬਹੁਤ ਵੱਡੀ ਗੱਲ ਹੈ। ਤਾਂ ਕਹਿੰਦੀ ਆਪ ਜਾਈਏ ਕਿ ਆਪਕੋ ਪਰੇਸ਼ਾਨ ਹੋ ਰਹੇ, ਆਪ ਲੇਟ ਹੋ ਰਹੇ ਹੋਂਗੇ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਤਾਂ ਉਹਨਾਂ ਨੇ ਦਸ ਮਿੰਟ ਵੇਟ ਕੀਤੀ, ਮੈਂ ਖੜ੍ਹ ਗਿਆ ਉੱਥੇ, ਕੋਈ ਆਇਆ ਨਹੀਂ। ਮੈਂ ਖੁਸ਼ੀ ਹੋ ਰਹੀ ਸੀ ਮੈਨੂੰ ਅੰਦਰੋਂ, ਕੋਈ ਆਵੇ ਨਾ, ਆਵੇ ਨਾ। ਤਾਂ ਮੈਂ ਕੋਲ ਗਿਆ, ਮੈਂ ਕਿਹਾ ਐਂ ਐਂ ਕਰਦੇ ਆਪਾਂ ਚੱਲਦੇ ਹਾਂ, ਜੋ ਉਹਨਾਂ ਦਾ ਫੋਨ ਆਊਗਾ ਤੁਹਾਨੂੰ ਫੋਨ ਕਰ ਲੈਣਗੇ। ਤਾਂ ਹਾਂ, ਨਹੀਂ ਨਹੀਂ, ਤੁਸੀਂ ਜਾਓ, ਤੁਸੀਂ ਕਾਹਦੇ ਪਰੇਸ਼ਾਨ ਹੋ ਰਹੇ ਹੋ। ਮੈਂ ਕਿਹਾ ਉਹਨਾਂ ਹੱਥ 'ਚ ਜਿਹੜੀ ਅੰਗੂ- ਅੰਗੂਠੀ ਸੀ ਮੈਂ ਉਹ ਦਿਖਾਈ, ਮੈਂ ਕਿਹਾ ਤੁਸੀਂ ਮੇਰੇ ਮੰਗ ਹੋ, ਮੈਂ ਇਹ ਛੱਡ ਕੇ ਤਾਂ ਨਹੀਂ ਜਾ ਸਕਦਾ। ਤਾਂ ਇੰਨਾ ਕਹਿ ਕੇ ਅਸੀਂ ਦੋਵੇਂ ਹੱਸ ਪਏ ਅਤੇ ਅਸੀਂ ਦਰਬਾਰ ਸਾਹਿਬ ਵੱਲ ਚੱਲ ਪਏ। ਸਟੇਸ਼ਨ ਆਟੋ 'ਚ ਬੈਠੇ, ਪ- ਪੰਦਰਾਂ ਮਿੰਟ ਦਾ ਰਾਹ ਸੀਗਾ, ਆਟੋ 'ਚ ਬੈਠੇ ਅਤੇ ਦਰਬਾਰ ਸਾਹਿਬ ਪਹੁੰਚੇ। ਪਰਿਕਰਮਾ ਮਾਰਗ 'ਤੇ ਗਏ ਅਤੇ ਜੋੜੇ ਉਤਾਰੇ ਅਤੇ ਪਰਿਕਰਮਾ ਕਰਦੇ ਅਸੀਂ ਮੁਰਸ਼ਿਦ ਦੀ ਲਾਈਨ 'ਚ ਖੜ੍ਹ ਗਏ।
ਅਤੇ ਅਸੀਂ ਮੱਥਾ ਟੇਕਿਆ, ਕਰੀਬ ਘੰਟੇ ਡੇਢ ਘੰਟੇ ਮੱਥਾ ਟੇਕ ਲਿਆ। ਉਸ ਤੋਂ ਬਾਅਦ ਅਸੀਂ ਲ- ਲੰਗਰ ਛਕਣ ਚੱਲ ਗਏ, ਕਿਉਂਕਿ ਤਿੰਨ ਵੱਜ ਚੁੱਕੇ ਸੀਗੇ, ਭੁੱਖ ਲੱਗੀ ਹੋਈ ਸੀਗੀ। ਜਦ ਲੰਗਰ ਛਕ ਕੇ ਬਾਹਰ ਬਾਜ਼ਾਰ ਹੈਗਾ ਨਾ, ਸਾਰੇ ਬਾਜ਼ਾਰ 'ਚ ਸ਼ੋਪਿੰਗ ਕੀਤੀ ਹੋਊਗੀ ਦਰਬਾਰ ਸਾਹਿਬ 'ਚ, ਅਤੇ ਬਾਜ਼ਾਰ 'ਚ ਚਲੇ ਗਏ ਸੀ। ਅਤੇ ਬਾਜ਼ਾਰ 'ਚ ਜਾਂਦੇ ਹੋਏ ਉਹ ਆਪਦੀ ਫੈਮਿਲੀ ਲਈ ਉਹ ਸਮਾਨ ਸਮਾਨ ਲੈ ਰਹੇ ਸੀ ਥੋੜ੍ਹਾ ਬਹੁਤਾ, ਪਰ ਆਪਦੇ ਲਈ ਸਮਾਨ ਨਹੀਂ ਲੈ ਰਹੇ ਸੀਗੇ। ਅਤੇ ਜਦ ਕਿ ਮੁੰਡਾ ਇਹ ਇਹ ਦੇਖ ਲਵੇ ਨਾ ਕਿ ਕੁੜੀ ਸਮਾਨ ਲੈਣ ਜਾ ਰਹੀ ਹੈ, ਮੁੰਡੇ ਨੂੰ ਅੰਦਰੋਂ ਇੱਕ ਉਹ ਹੁੰਦੀ ਇੱਛਾ ਹੁੰਦੀ ਕਿ ਇਹਨੂੰ ਕੋਈ ਸਮਾਨ ਲੈ ਕੇ ਦੇਵੇ। ਕੁੜੀ ਇਕੱਲੀ ਆ, ਮੁੰਡਾ ਇਕੱਲਾ ਵਾ, ਰੱਬ ਦੇ ਘਰ 'ਚ ਖੜ੍ਹੇ ਆ, ਤਾਂ ਸਭ ਕੁਝ ਵਧੀਆ ਹੁੰਦਾ ਉਸ ਵੇਲੇ। ਤਾਂ ਜੋ ਕੁੜੀ ਜਾ ਰਹੀ ਸੀਗੀ ਤਾਂ ਕੁੜੀ ਨੂੰ ਉੱਥੇ ਫੁਲਕਾਰੀ ਪਸੰਦ ਆਈ। ਅੰਮ੍ਰਿਤਸਰ 'ਚ ਫੁਲਕਾਰੀ ਬਹੁਤ ਫੇਮਸ ਹੈ, ਦਰਬਾਰ ਸਾਹਿਬ ਜਾਇਓ ਫੁਲਕਾਰੀ ਜ਼ਰੂਰ ਖਰੀਦ ਕੇ ਆਇਓ, ਬਹੁਤ ਫੇਮਸ ਹੈ ਉੱਥੇ। ਤਾਂ ਕੁੜੀ ਫੁਲਕਾਰੀ ਉਹਨੇ ਦੇਖੀ, ਪਰ ਜੇਬ ਨੇ ਸ਼ਾਇਦ ਅਲਾਓ ਨਹੀਂ ਕੀਤਾ ਅਤੇ ਚਲੀ ਗਈ। ਅਤੇ ਜਦ ਕਿ ਮੁੰਡਾ ਇਹ ਦੇਖ ਲਵੇ ਕਿ ਕੁੜੀ ਨੂੰ ਕੋਈ ਚੀਜ਼ ਪਸੰਦ ਆਈ ਹੈ, ਤਾਂ ਮੁੰਡਾ ਆਪਦੀ ਜੇਬ 'ਚੋਂ ਚਾਹੇ ਚਾਹੇ ਪੱਲੇ ਪੈਸੇ ਲੱਗ ਲਾ ਕੇ ਦੇਵੇ, ਲਿਆ ਕੇ ਜ਼ਰੂ- ਜ਼ਰੂਰ ਦਊਗਾ। ਤਾਂ ਉਹ ਕੁੜੀ ਅੱਗੇ ਗਈ ਅਤੇ ਮੈਂ ਆਪਣਾ ਮੌਕਾ ਸੰਭਾਲਿਆ, ਪੈਸੇ ਕੱਢੇ, ਫੁਲਕਾਰੀ ਲਿੱਤੀ ਮੈਂ, ਅਤੇ ਫੁਲਕਾਰੀ ਸੀਗੀ ਰੈੱਡ ਅਤੇ ਯੈਲੋ। ਅਤੇ ਅੱਗੇ ਜਾ ਰਹੇ ਗਲੀ ਵਿੱਚ, ਮੈਂ ਰੋਕਿਆ ਉਹਨਾਂ ਨੂੰ, ਮੈਂ ਆਵਾਜ਼ ਮਾਰੀ, ਉਹ ਰੁਕ ਗਏ। ਮੈਂ ਫੁਲਕਾਰੀ ਖਲੋਰ ਕੇ ਇਹਨਾਂ ਦੇ ਸਿਰ 'ਤੇ ਦੇ ਤੀ। ਅਤੇ ਉਹ ਫਿਰ ਅਣਜਾਣ ਜਿਹੇ ਸੀਗੇ, ਉਹ ਮੈਂ ਹੈਰਾਨ ਜਿਹੇ ਹੋ ਗਏ ਉਹ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਕੋਈ ਮੁੰਡਾ ਆ ਕੇ ਇਹ ਐਂ ਕਿਵੇਂ ਦੇ ਸਕਦਾ ਵਾ। ਜਦ ਮੈਂ ਫੁਲਕਾਰੀ ਉਹਨਾਂ ਦੇ ਸਿਰ 'ਤੇ ਦਿੱਤੀ ਤਾਂ ਇੱਕ ਖਿਆਲ ਆਇਆ ਕਿ ਫੁੱਲਾਂ 'ਚ ਘਿਰੀ, ਰੰਗਾਂ 'ਚ ਲਿਪਟੀ, ਪ੍ਰਕਾਸ਼ ਦੀ ਆਹਟ ਹੋਈ ਹੈ, ਅੱਜ ਫਿਰ ਇਸ ਧਰਤੀ 'ਤੇ ਦੇਵੀ ਪ੍ਰਗਟ ਹੋਈ ਹੈ। ਕਿ ਫੁੱਲਾਂ 'ਚ ਘਿਰੀ, ਰੰਗਾਂ 'ਚ ਲਿਪਟੀ, ਪ੍ਰਕਾਸ਼ ਦੀ ਆਹਟ ਹੋਈ ਹੈ, ਅੱਜ ਫਿਰ ਇਸ ਧਰਤੀ 'ਤੇ ਦੇਵੀ ਪ੍ਰਗਟ ਹੋਈ ਹੈ। ਤੈਨੂੰ ਚਾਹੁਣ ਦੀ ਇੱਛਾ ਦਿਲ 'ਚ ਫੇਰ ਹਾਜ਼ਰ ਹੋਈ ਹੈ, ਅੱਜ ਫਿਰ ਇਸ ਧਰਤੀ 'ਤੇ ਦੇ- ਦੇਵੀ ਪ੍ਰਗਟ ਹੋਈ ਹੈ। ਤੇਰੀ ਮੌਜੂਦਗੀ ਦਾ ਪਰਛਾਵਾਂ ਮੇਰੀ ਖੁਸ਼ੀ ਨੂੰ ਦੂਣਾ ਕਰ ਦਿੰਦਾ ਹੈ, ਤੇਰੀ ਦੀਵਾਨਗੀ ਦਾ ਬੁਲਾਵਾ ਮੇਰੇ ਅਧੂਰੇਪਨ ਨੂੰ ਪੂਰਾ ਕਰ ਦਿੰਦਾ ਹੈ। ਕਿ ਸੋਚਾਂ 'ਚੋਂ ਨਿਕਲ ਕੇ ਰਾਵੀ ਦੇ ਕਿਨਾਰੇ ਆ, ਮੇਰੀ ਦੇ- ਦੇਹ ਪਵਿੱਤਰ ਹੋਈ ਹੈ, ਫੁੱਲਾਂ 'ਚ ਘਿਰੀ, ਰੰਗਾਂ 'ਚ ਲਿਪਟੀ ਅਤੇ ਪ੍ਰਕਾਸ਼ ਦੀ ਆਹਟ ਹੋਈ ਹੈ, ਅੱਜ ਫਿਰ ਇਸ ਧਰਤੀ 'ਤੇ ਦੇਵੀ ਪ੍ਰਗਟ ਹੋਈ ਹੈ। ਤਾਂ ਜਦੋਂ ਮੈਂ ਫੁਲਕਾਰੀ ਨੂੰ ਦਿੱਤੀ ਤਾਂ ਥੋੜ੍ਹੇ ਥੋੜ੍ਹੇ ਉਹ ਸ਼ਰਮਾ ਰਹੇ ਸੀਗੇ, ਕਿਉਂਕਿ ਸਾਡੇ ਵਿੱਚ ਗੱਲਾਂ ਕ- ਕ- ਕਾਫੀ ਮਿਲਦੀਆਂ ਸੀਗੀਆਂ। ਉਹਨਾਂ ਨੂੰ ਸ਼ਾਂਤ ਰਹਿਣਾ ਪਸੰਦ ਸੀਗਾ, ਮੈਨੂੰ ਵੀ ਸ਼ਾਂਤ ਰਹਿਣਾ ਪਸੰਦ ਸੀ। ਉਹਨਾਂ ਨੂੰ ਲਿਖਣਾ ਪਸੰਦ ਸੀ, ਮੈਨੂੰ ਵੀ ਲਿਖਣਾ ਪਸੰਦ ਸੀ। ਅਤੇ ਉਹਨਾਂ ਨੂੰ ਘੁੰਮਣਾ ਪਸੰਦ ਸੀ ਅਤੇ ਹੁਣ ਤੋਂ ਮੈਨੂੰ ਵੀ ਘੁੰਮਣਾ ਪਸੰਦ ਸੀ। ਅਤੇ ਅਸੀਂ ਜਦੋਂ ਗਏ ਅਤੇ ਉਸ ਤੋਂ ਬਾਅਦ ਅਸੀਂ ਫਿਰ ਜੋ ਸਫ਼ਰ ਕਰਦੇ ਕਰਦੇ ਤਾਂ ਛੇ ਵੱਜ ਚੁ- ਵੱਜ ਚੁੱਕੇ ਸੀ I think. ਤਾਂ ਛੇ ਵਜੇ ਤਾਂ ਉਹਨਾਂ ਆਪਣਾ ਟਾਈਮ ਦੇਖਿਆ, ਫੋਨ 'ਚ ਕੱਢਿਆ ਕਿ ਅ, ਕਹਿੰਦੇ ਉਹ ਮੈਂ ਲੇਟ ਹੋ ਰਹੀ ਹੈ, ਕਹਿੰਦੇ ਮੈਂ ਵਾਪਸ ਵੀ ਜਾਣਾ ਵਾ ਲੁਧਿਆਣੇ। ਤਾਂ ਮੈਂ ਕਿਹਾ ਹੁਣ ਜੋ ਮੁੰਡਾ ਕੋਈ ਕੁੜੀ ਇਕੱਲੀ ਹੈਗੀ ਹੈ, ਮੁੰਡਾ ਜਾਣ ਨਹੀਂ ਦਿੰਦਾ ਵਾ। ਤਾਂ ਮੈਂ ਕਿਹਾ ਤੁਸੀਂ ਛੇ ਵੱਜ ਚੁੱਕੇ ਆ, ਜਿੱਥੇ ਇੰਨੀ ਭੀੜ ਆ, ਤੁਹਾਨੂੰ ਨਿਕਲਣ ਲੱਗੇ ਸੱਤ ਸਾਢੇ ਸੱਤ ਹੋ ਜਾਣੇ ਆ, ਅਤੇ ਟ੍ਰੇਨ ਦੀ ਟਾਈਮਿੰਗ ਹੈਗੀ ਹੈ ਅੱਠ ਵਜੇ, ਤੁਹਾਨੂੰ ਪਹੁੰਚਦੇ ਗਿਆਰਾਂ ਵੱਜ ਜਾਣੇ ਆ, ਤੁਸੀਂ ਹੈ ਇਕੱਲੇ ਹੋ ਤਾਂ ਮੈਂ ਜਾਣ ਨਹੀਂ ਦੇਣਾ ਹੈਗਾ। ਤਾਂ ਮੈਂ ਕਿਹਾ ਮੈਂ ਇੱਥੇ ਸਟੇਅ ਕਰਨੀ ਅੱਜ ਇੱਕ ਦਿਨ ਲਈ ਹੋਟਲ 'ਚ, ਤਾਂ ਤੁਸੀਂ ਸਟੇਅ ਕਰ ਸਕਦੇ ਹੋ। ਤਾਂ ਕਹਿੰਦੇ ਨਹੀਂ ਨਹੀਂ, ਇੱਦਾਂ ਕੋਈ ਗੱਲ ਨਹੀਂ ਹੈਗੀ। ਤਾਂ ਕਹਿੰਦੇ ਮੈਂ ਇੱਥੇ ਕਿਸੇ ਨੂੰ ਜਾਣਦੀ ਨਹੀਂ ਹੈਗੀ। ਤਾਂ ਮੈਂ ਕਿਹਾ ਫੇਰ ਕੀ ਹੁੰਦਾ, ਮੈਂ ਸੇ ਮੈਂ ਤੁਹਾਨੂੰ ਐਂ ਇਕੱਲੇ ਤਾਂ ਜਾਣ ਨਹੀਂ ਦੇਣਾ ਹੈਗਾ। ਉਹਨਾਂ ਨੇ ਬਹੁਤ ਕਿਹਾ ਕਿ ਮੈਨੇ ਜਾਣਾ। ਫਿਰ ਮੈਂ ਕਿਹਾ ਤੁਹਾਨੂੰ ਮੇਰੀ ਸਹੁੰ।
ਤਾਂ ਫਿਰ ਰੱਬ ਦੇ ਘਰ 'ਚ ਖੜ੍ਹੇ ਸੀਗੇ, ਤਾਂ ਮੇਰੀ ਨਾ ਕਿਵੇਂ ਹੁੰਦੀ, ਉਹ ਮੰਨ ਹੀ ਗਏ। ਅਸੀਂ ਹੋਟਲ ਗਏ, ਹੋਟਲ 'ਚ ਰੂਮ ਲਿਆ ਜਿਹਦਾ ਅੱਠ ਸੌ ਰੁਪਏ ਕਿਰਾਇਆ ਸੀਗਾ। ਮੈਂ ਉਹਨਾਂ ਨੇ ਕਿਹਾ ਕਿ ਇੱਕ ਤੁਹਾਨੂੰ ਰੂਮ ਇੱਕ ਹੋਰ ਲੈਣਾ ਦੂਜਾ। ਤਾਂ ਤਾਂ ਉਹਨੇ ਮਨ 'ਚ ਪਤਾ ਕੀ ਗੱਲ, ਕਹਿੰਦੇ ਨਹੀਂ ਨਹੀਂ, ਹਮ ਇੱਕ ਰੂਮ ਸ਼ੇਅਰ ਕਰ ਲੈਂਗੇ। ਤਾਂ ਮੈਂ ਕਿਹਾ ਮੈਂ ਕਿਹਾ ਨਹੀਂ ਨਹੀਂ, ਤੁਸੀਂ ਕੁੜੀ ਹੋ, ਕੋਈ ਗੱਲ ਨਹੀਂ। ਤਾਂ ਤਾਂ ਉਹ ਫਿਰ ਮੈਂ ਬੜਾ ਕਿਹਾ ਕਿ ਤੁਸੀਂ ਐਂ ਨਾ ਨਾ ਕਰੋ, ਤਾਂ ਅਸੀਂ ਇੱਕ ਰੂਮ ਸ਼ੇਅਰ, ਦੂਜਾ ਰੂਮ ਲੈ ਲਓ। ਤਾਂ ਫਿਰ ਉਹ ਕਹਿੰਦੇ ਤੁਹਾਨੂੰ ਮੇਰੀ ਸਹੁੰ। ਫਿਰ ਉਹ ਵੀ ਮੰਨ ਗਏ। ਅਸੀਂ ਇੱਕ ਰੂਮ ਸ਼ੇਅਰ ਕੀਤਾ। ਹਾਂ, ਅਸੀਂ ਇੱਕ ਰੂਮ ਸ਼ੇਅਰ ਕੀਤਾ। ਉਸ ਤੋਂ ਬਾਅਦ ਰਾਤ ਨੂੰ ਸੌ ਆਉਣਾ ਹੀ ਸੀਗਾ, ਪਰ ਜੇ ਕੋਈ ਦਰਬਾਰ ਸਾਹਿਬ ਜਾਂਦਾ ਕੋਈ ਸੌਂਦਾ ਨਹੀਂ ਹੈਗਾ। ਤਾਂ ਜੋ ਰਾਤ ਦਾ ਸਮਾਂ ਸੀਗਾ, ਰਾਤ ਦੇ ਮਤਲਬ ਦਸ ਗਿਆਰਾਂ ਵੱਜ ਚੁੱਕੇ ਸੀਗੇ। ਤਾਂ ਉਹਨਾਂ ਨੇ ਇੱਕ ਸਵਾਲ ਕੀਤਾ, ਤਾਂ ਉਹਨਾਂ ਨੇ ਮੈਨੂੰ ਮੈਨੂੰ ਗੱਲ ਕਹੀ ਕਿ ਅਸੀਂ ਅਗਲੇ ਸਾਲ ਕੇਦਾਰਨਾਥ ਜਾਣਾ ਵਾ। ਤਾਂ ਮੈਂ ਕਿਹਾ ਹਮ ਜਾ ਸਕਦੇ ਵਾਂ? ਕਹਿੰਦੀ ਹਾਂ, ਭੋਲੇ ਬਾਬਾ ਸਬਕੇ ਹੈ। ਤਾਂ ਮੈਂ ਕਿਹਾ ਆਪ ਮੇਰੇ ਸਾਥ ਜਾਓਗੇ? ਕਹਿੰਦੇ ਤੁਮ ਮੇਰੇ ਸਾਥ ਜਾਓਗੇ? ਮੈਂ ਕਿਹਾ ਮੇਰੀ ਇੱਕ ਮੰਗ ਹੈ, मैं वहाँ पूरी करना चाहता हूँ। ਤਾਂ ਕਹਿੰਦੇ ਆਪਕੀ क्या मांग है? ਮੈਂ ਕਿਹਾ ਆਪ। ਤਾਂ ਉਹ ਦੇਖ ਕੇ ਥੋੜ੍ਹਾ ਸ਼ਰਮਾਏ, ਥੋੜ੍ਹਾ ਥੋੜ੍ਹਾ ਮੁਸਕਰਾਏ। ਜਦੋਂ ਉਹ ਡਿਮਾਂਡ ਪੂਰੀ ਹੋਈ ਤਾਂ ਉਹ ਉਹਨਾਂ ਨੇ ਇੱਕ ਮੈਨੂੰ ਰਸਤੇ 'ਚ ਤਾਂ ਉਹਨਾਂ ਨੇ ਇੱਕ ਮੈਨੂੰ ਇੱਕ ਛੋਟਾ ਛੱਲਾ ਦਿੱਤਾ। ਛੋਟਾ ਛੱਲਾ ਮੈਂ ਜੇਬ ਮੁੱਠੀ ਫੜਾਤਾ। ਤਾਂ ਕਹਿੰਦੇ ਇਹਨੂੰ ਜਦੋਂ ਇਕੱਲੇ ਹੋਵੋਗੇ ਨਾ ਫਿਰ ਖੋਲ੍ਹਿਓ। ਤਾਂ ਮੈਂ ਕਿਹਾ ਠੀਕ ਹੈ। ਤਾਂ ਸਵੇਰ ਹੋਈ ਅਤੇ ਕਰੀਬ ਚਾਰ ਪੰਜ ਵੱਜ ਚੁੱਕੇ ਸੀਗੇ। ਅਸੀਂ ਫੇਰ ਬਸ ਮੈਂ ਕਿਹਾ ਜਾਣਾ ਹੀ ਹੁਣ ਦਰਬਾਰ ਸਾਹਿਬ ਮੱਥਾ ਟੇਕ ਕੇ ਚੱਲੀਏ। ਅਸੀਂ ਫੇਰ ਗਏ, ਰਸਤੇ 'ਚ ਚ ਚਾਰ ਪੰਜ ਵੱਜ ਚੁੱਕੇ ਸੀਗੇ, ਚਾਰ ਪੰਜ ਵੱਜ ਚੁੱਕੇ ਸੀ, ਮੱਥਾ ਟੇਕ ਕੇ ਵਾਪਸ ਆ ਰਹੇ ਹਾਂ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਸੱਤ ਵਜੇ ਟ੍ਰੇਨ ਆ, ਕਿ ਮੈਂ ਜਾ ਰਹੀ ਹੁਣ। ਤਾਂ ਮੈਂ ਕਿਹਾ ਬ ਮੁੰਡੇ ਨੂੰ ਉਦਾਸੀ ਹੁੰਦੀ ਹੈ ਕਿ ਜਦ ਇਹ ਵੇਲਾ ਕੋਲੇ ਆ ਜਾਂਦਾ ਵਾ, ਤਾਂ ਮੈਨੂੰ ਉਦਾਸੀ ਹੋਈ ਥੋੜ੍ਹੀ ਬਹੁਤੀ। ਤਾਂ ਕਹਿੰਦੇ ਕਿ ਹੁਣ ਸਰਦਾਰ ਜੀ ਨੂੰ ਆਪਣੇ ਸੰਸਕਾਰ ਨਹੀਂ ਯਾਦ ਹੈਗੇ, ਹੁਣ ਕੁੜੀ ਇਕੱਲੀ ਜਾਊਗੀ ਸਟੇਸ਼ਨ। ਅਸੀਂ ਫਿਰ ਗੱਲ ਕਰਕੇ ਹੱਸ ਪਏ ਅਤੇ ਸੱਤ ਵੱਜ ਵੱਜ ਗਏ। ਅਸੀਂ ਸਟੇਸ਼ਨ ਪਹੁੰਚੇ। ਸਟੇਸ਼ਨ 'ਤੇ ਪਹੁੰਚਦੇ ਸਾਰ ਤਾਂ ਸਟੇਸ਼ਨ ਟ੍ਰੇਨ ਆ ਚੁੱਕੀ ਸੀਗੀ। ਤਾਂ ਮੈਨੂੰ ਇਹ ਸੀਗਾ ਕਿ ਮੈਂ ਉਹਨਾਂ ਦਾ ਨਾਮ ਨਹੀਂ ਪੁੱਛਿਆ ਹੈਗਾ, ਪੂਰਾ ਦੇ ਨਾਲ ਨਾਲ ਉੱਤੇ ਨਾਮ ਨਹੀਂ ਪੁੱਛਿਆ। ਮੈਂ ਕਿਹਾ ਜਾਂਦੇ ਆਪਣਾ ਨਾਮ ਤਾਂ ਦੱਸ ਦਿਓ। ਤਾਂ ਉਹਨਾਂ ਨੇ ਇੱਕ ਛੱਲਾ ਦਿਖਾਇਆ ਜਿਹਦੇ ਲਿਖਿਆ ਸੀ ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਲਿਖਿਆ ਸੀ ਉੱਤੇ। ਅਤੇ ਟ੍ਰੇਨ ਗਈ, ਮੈਂ ਉੱਥੇ ਬਹਿ ਗਿਆ। ਮੈਂ ਸਦਮੇ 'ਚੋਂ ਬਾਹਰ ਆ ਰਿਹਾ ਕਿ ਉਹ ਜਾ ਚੁੱਕੇ ਹੈ। ਤਾਂ ਮੈਨੂੰ ਯਾਦ ਹੈ ਕਿ ਉਹਨਾਂ ਨੇ ਮੈਨੂੰ ਛੱਲਾ ਦਿੱਤਾ ਇੱਕ, ਇਹ ਸ਼੍ਰੀ ਕ੍ਰਿਸ਼ਨ ਲਿਖਿਆ ਹੈ। ਤਾਂ ਮੈਨੂੰ ਯਾਦ ਹੈ ਇੱਕ ਉਹਨਾਂ ਨੇ ਮੈਨੂੰ ਛੱਲਾ ਦਿੱਤਾ ਸੀਗਾ ਜੋ ਮੇਰੀ ਬੈਗ 'ਚ ਪਿਆ। ਮੈਂ ਸਟੇਸ਼ਨ ਤੋਂ ਘਰ ਗਿਆ, ਵੀਹ ਮਿੰਟ ਦਾ ਸਫ਼ਰ ਸੀਗਾ, ਵੀਹ ਮਿੰਟ 'ਚ ਮੈਨੂੰ ਦੋ ਹਜ਼ਾਰ ਸਵਾਲ ਆਏ। ਮੈਂ ਘਰ ਗਿਆ, ਹੋਟਲ ਖੋਲ੍ਹਿਆ, ਬੈਗ ਖੋਲ੍ਹਿਆ ਆਪਣਾ, ਜਿਪ ਖੋਲ੍ਹੀ ਅਤੇ ਲਿਖਿਆ ਸੀਗਾ, ਛੱਲਾ ਕੱਢਿਆ ਸ਼੍ਰੀ ਰਾਧਾ, ਉਹਦੇ ਛੱਲੇ 'ਤੇ ਲਿਖਿਆ ਸੀਗਾ। ਤਾਂ ਫਿਰ ਮੈਨੂੰ ਇਹ ਆਪਣੀ ਕਹਾਣੀ ਮੈਨੂੰ ਇਹ ਪਤਾ ਲੱਗ ਗਈ ਮੇਰੀ ਕਹਾਣੀ ਤਾਂ ਅਧੂਰੀ ਰਹਿ ਚੁੱਕੀ ਹੈ, ਜੋ ਹੁਣ ਕੇਦਾਰਨਾਥ ਜਾ ਕੇ ਪੂਰੀ ਹੋਣੀ ਹੈ ਜਾਂ ਭੋਲੇ ਬਾਬਾ ਮੇਰੀ ਪੂਰੀ ਕਰਨਗੇ। Okay, thank you.